ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਕੰਮ ਗਏ ਸੀ ਆਪਣੇ ਸਵੇਰ ਵਾਲੇ ਸਾਰੇ ਨਿਬੜ। ਕੱਲ੍ਹ ਮੈਥੋਂ ਕੱਪੜੇ, ਮੈਂ ਦੱਸਿਆ ਸੀ ਤੇ ਕੱਲ੍ਹ ਵਾਲੀ ਵੀਡੀਓ 'ਚ, ਧੋਤੇ ਨਹੀਂ ਹੈਗੇ, ਗਰਮੀ ਲੱਗੀ ਬਾਹਲੀ, ਅੱਜ ਇਕੱਠੀ ਪਾਤੇ ਹੈਗੇ, ਅੱਜ ਧੋਤੇ ਨੇ। ਹੁਣ ਅੱਜ ਥੋੜ੍ਹੀ ਜਿਹੀ ਤਾਂਹੀਓ ਵੀਡੀਓ ਲੇਟ ਹੋ ਗਈ ਤੇ ਟਾਈਮ ਹੋ ਗਿਆ ਅੱਜ 10:30। ਅੱਜ ਕਰਦੇ ਹਾਂ ਆਪਾਂ ਭੈਣਾਂ ਨਾਲ ਕੁਛ ਗੱਲਾਂ ਬਾਤਾਂ। ਤੀਆਂ ਦਾ ਤਿਉਹਾਰ ਆਉਂਦਾ ਹੈ ਨਾ, ਸਾਰੀਆਂ ਭੈਣਾਂ ਨੂੰ ਕਿੰਨਾ ਚਾਅ ਚੜ੍ਹਿਆ ਪਿਆ ਨਾ ਵੀ ਤਿਉਹਾਰ ਆਉਂਦਾ, ਭਾਈ ਆਉਣਗੇ, ਗਾਹਾਂ ਰੱਖੜੀ ਦਾ ਆਊਗਾ। ਸਾਰਿਆਂ ਨਾਲੋਂ ਬਿਹਤਰ ਤਿਉਹਾਰ ਆ ਇਹ ਭੈਣ ਭਾਈ ਦੇ ਪਿਆਰ ਵਾਲਾ, ਹੈ ਨਾ। ਇੱਕ ਰੱਖੜੀ, ਇੱਕ ਤੀਆਂ। ਤਿਉਹਾਰ ਤਾਂ ਚਲੋ ਲੋਹੜੀ ਦੀਵਾਲੀ ਵੀ ਆਉਂਦੀ ਆ, ਜਿਹੜਾ ਇਹ ਤਿਉਹਾਰ ਹੁੰਦਾ ਗਾ, ਇਹ ਬਹੁਤ ਵੱਡਾ ਤਿਉਹਾਰ ਹੁੰਦਾ ਗਾ, ਹੈ ਨਾ। ਭੈਣਾਂ ਨੂੰ ਵੀਰਾਂ ਦੀ ਕਿੰਨੀ ਉਡੀਕ ਹੁੰਦੀ ਆ ਵੀ ਮੇਰਾ ਵੀਰ ਆਊਗਾ ਸੰਧਾਰਾ ਲੈ ਕੇ, ਮੇਰੀ ਭਰਜਾਈ ਆਊ, ਕਿਸੇ ਦਾ ਭਤੀਜਾ ਆਊ, ਹੈ ਨਾ, ਕਿਸੇ ਦਾ ਮਾਂ ਪਿਓ ਆਊ, ਅਤੇ ਕਿੰਨਾ ਆਪਾਂ ਨੂੰ ਚਾਅ ਹੁੰਦਾ ਆਪਦੇ, ਹੈ ਨਾ। ਅਤੇ ਚਲੋ ਆਪਾਂ ਤਾਂ ਐਂ ਕਹਿੰਦੇ ਹਾਂ, ਪਰਮਾਤਮਾ ਸਾਹ ਹਰ ਇੱਕ ਭੈਣ ਭਾਈ ਦੀ ਬਣਾ ਕੇ ਰੱਖੇ, ਹਰ ਇੱਕ ਭੈਣ ਭਾਈ ਦੀ ਬਣਦੀ ਰਹੇ, ਹੈ ਨਾ। ਨਾ ਤਾਂ ਕਿਤੋਂ ਭੈਣਾਂ ਨੂੰ ਵੀਰ ਮਿਲਣ, ਨਾ ਵੀਰਾਂ ਨੂੰ ਕਿਤੋਂ ਭੈਣਾਂ ਮਿਲਣ। ਅਤੇ ਜੇ ਕਿਸੇ ਦਾ ਕੋਈ ਗੁੱਸਾ ਮਸਾਲਾ ਹੁੰਦਾ ਹੈ ਨਾ, ਜੇ ਚਲੋ ਭੈਣ ਵੀ ਗੁੱਸੇ ਹੋ ਗਈ, ਵੀਰ ਨਿਮ ਜੇ, ਜੇ ਵੀਰ ਗੁੱਸੇ ਹੋ ਜਾਂਦਾ ਨਾ, ਭੈਣ ਵੀ ਨਿਮ ਜੇ, ਉਹ ਹੋ ਜਾਂਦਾ। ਵਿੱਚ ਬਹੁਤ ਭੈਣਾਂ ਦੇ ਵਿਚਾਰੀਆਂ ਮੇਰੇ ਨਾਲ ਗੱਲਾਂ ਬਾਤਾਂ ਕਰਦੀਆਂ ਨੇ ਹੈਗੀਆਂ ਵਿੱਚ ਦੋ ਚਾਰ ਭੈਣਾਂ, ਇਹੋ ਜਿਹੇ ਭਰਾ ਨੇ ਅਤੇ ਵੀ ਆਉਂਦੇ ਵੀ ਨਹੀਂ ਹੈਗੇ, ਹੈ ਨਾ। ਦੇਖੋ, ਰੱਖੜੀ 'ਤੇ ਵੀ ਭੈਣ ਉਡੀਕਦੀ ਆ, ਲੋਹੜੀ ਦੀਵਾਲੀ 'ਤੇ ਵੀ ਉਡੀਕਦੀ ਆ, ਹੁਣ ਤੀਆਂ 'ਤੇ ਵੀ ਉਡੀਕੂ। ਚਲੋ ਜੇ ਭੈਣਾਂ ਨੇ, ਹੈ ਨਾ, ਉੱਚਾ ਨੀਵਾਂ ਬੋਲਤਾ ਥੋੜ੍ਹਾ ਜਿਹਾ, ਭਰਾਵਾਂ ਨੂੰ ਵੀ ਨਿਵਣਾ ਚਾਹੀਦਾ। ਅਤੇ ਪੇਕੇ ਹੁੰਦੇ ਨੇ ਭੈਣਾਂ ਭਾਈਆਂ ਨਾਲ ਹੀ, ਮਾਂ ਪਿਓ ਤਾਂ ਆਪਣਾ ਕਿੰਨਾ ਕੁ ਸਦਾ ਬੈਠਾ ਰਹਿੰਦਾ। ਅਤੇ ਇਹ ਮੇਰੀਆਂ ਭੈਣਾਂ ਭਰਜਾਈਆਂ ਨੂੰ ਵੀ ਸੋਚਣੀ ਚਾਹੀਦੀ ਆ, ਹੈ ਨਾ। ਜੇ ਭੈਣ ਭਾਈ ਗੁੱਸੇ ਹੁੰਦੇ ਨੇ, ਭਰਜਾਈ ਵੀ ਕਹਿ ਸਕਦੀ ਆ ਵੀ ਚਲੋ ਕੋਈ ਨਾ, ਫਿਰ ਕੀ ਹੁੰਦਾ ਗਾ, ਇਸ ਘਰ ਦੀ ਧੀ ਆ ਉਹ ਵੀ। ਅਤੇ ਭੈਣੋ, ਐਂ ਨਾ ਕਰਿਆ ਕਰੋ। ਇਹ ਰਿਸ਼ਤਾ ਕਿਤੇ ਵੀ ਨਹੀਂ ਮਿਲਦਾ। ਇੱਕ ਮਾਂ ਦੇ ਪੇਟ 'ਚੋਂ ਆਪਾਂ ਵਾਰੀ ਵਾਰੀ ਨਹੀਂ ਜੰਮਦੇ, ਹੈ ਨਾ। ਇੱਕ ਵਾਰੀ ਮਹਾਰਾਜ ਨੇ ਜਨਮ ਦਿੱਤਾ ਆਪਾਂ ਨੂੰ। ਇਹ ਪੈਸਾ ਬਹੁਤ ਕੁਛ ਕਰਾ ਦਿੰਦਾ, ਭੈਣ ਭਾਈਆਂ ਦਾ ਮੋਹ ਵੀ ਤੁੜਵਾ ਦਿੰਦਾ, ਪੈਸੇ ਹੀ ਕਰਾਉਂਦਾ ਅਸਲ ਸਾਰੀ ਗੱਲ ਤਾਂ, ਹੈ ਨਾ, ਹੋਰ ਤਾਂ ਕੀ ਹੁੰਦਾ ਗਾ। ਚਲੋ ਜੇ ਕਿਸੇ ਭੈਣ ਨੂੰ ਦੁੱਖ ਤਕਲੀਫ ਹੁੰਦਾ ਹੈ ਨਾ, ਭਾਈ ਭੱਜ ਕੇ ਆ ਜੇ ਵੀ ਮੇਰੀ ਭੈਣ ਦੁਖੀ ਆ ਜਾਂ ਮੇਰੀ ਭੈਣ ਔਖੀ ਆ, ਅਤੇ ਫਿਰ ਦੇਖ ਲਓ ਭੈਣ ਦਾ ਦੁੱਖ ਵੀ ਦੂਰ ਹੋ ਜਾਂਦਾ ਵੀ ਮੇਰਾ ਭਰਾ ਮੈਨੂੰ ਮਿਲਣ ਆ ਗਿਆ। ਭਰਾ ਚੀਜ਼ ਹੀ ਇਹੋ ਜਿਹੀ ਆ, ਚਾਹੇ ਭਰਾ ਮੁਖੋਂ ਨਾ ਬੋਲਣ ਜਮਾਂ ਵੀ, ਜਮਾਂ ਨਾ ਬੁਲਾਉਣ, ਫੇਰ ਵੀ ਭੈਣਾਂ ਅਰਦਾਸਾਂ ਕਰਦੀਆਂ ਹੁੰਦੀਆਂ ਨੇ ਵੀ ਮੇਰਾ ਵੀਰ ਜਿੱਥੇ ਵੀ ਹੈਗਾ ਜਿਉਂਦਾ ਵਸਦਾ ਰਹੇ। ਭੈਣਾਂ ਦਾ ਬਹੁਤ ਮੱਚਦਾ ਵੀਰਾਂ 'ਤੇ, ਪਰ ਭਰਾ ਵੀ ਮਚਾਇਆ ਕਰੋ ਹੈ ਨਾ ਭੈਣਾਂ 'ਤੇ। ਬਹੁਤ ਘਰਾਂ ਦੀਆਂ ਕਹਾਣੀਆਂ ਨੇ, ਭੈਣਾਂ ਵਿਚਾਰੀਆਂ ਇਹ 'ਤੇ ਵੀ ਦੇਖਦੇ ਰਹਿੰਦੇ ਹਾਂ ਮੋਬਾਇਲ 'ਤੇ, ਬਹੁਤ ਭੈਣਾਂ ਵਿੱਚ ਵਿਚਾਰੀਆਂ ਰੋਂਦੀਆਂ ਨੇ ਵੀ ਸਾਡਾ ਵੀਰ ਸਾਡੇ ਆਉਂਦਾ ਨਹੀਂ ਹੈਗਾ, ਸਾਡੀ ਭਰਜਾਈ ਨਹੀਂ ਆਉਣ ਦਿੰਦੀ, ਸਾਡੀ ਭਰਜਾਈ ਨਹੀਂ ਆਉਂਦੀ ਅਤੇ ਮੇਰਾ ਭਾਈ ਨਹੀਂ ਆਉਂਦਾ। ਕੀ ਕਰਨ ਵਿਚਾਰੀਆਂ ਹੈ ਨਾ। ਨਾ ਬਈ ਐਂ ਨਾ ਕਰਿਆ ਕਰੋ। ਸਾਰੀਆਂ ਭੈਣਾਂ ਨੂੰ ਬਹੁਤ ਉਡੀਕ ਹੁੰਦੀ ਆ ਆਪਦੇ ਵੀਰਾਂ ਦੀ। ਅਤੇ ਸਮੇਂ ਸਿਰ ਆਪਦੇ ਤਿਉਹਾਰ 'ਤੇ ਵੀ ਜਾਇਆ ਕਰੋ, ਊਂ ਵੀ ਭੈਣਾਂ ਕੋਲ ਜਾਇਆ ਕਰੋ। ਭੈਣਾਂ ਕੋਲ ਤਾਂ ਭਾਵੇਂ ਖਾਲੀ ਹੱਥ ਵਗ ਜੇ ਹੈ ਨਾ, ਭੈਣਾਂ ਨੂੰ ਤਾਂ ਉਨੀ ਹੌਸਲਾ ਬਹੁਤ ਹੁੰਦਾ ਵੀ ਮੇਰਾ ਭਰਾ ਆ ਗਿਆ। ਕੋਈ ਪੈਸੇ ਨਾਲ ਨਹੀਂ ਭੈਣ ਨੂੰ ਐਂ ਹੁੰਦਾ ਵੀ ਕੋਈ ਪੈਸੇ ਦਾ ਜਾਂ ਕੋਈ ਚੀਜ਼ ਦਾ, ਇਹਦਾ ਜਿਹੜਾ ਪਿਆਰ ਹੁੰਦਾ ਉਹ ਪਿਆਰ ਹੀ ਹੁੰਦਾ ਭੈਣ ਭਾਈ ਦਾ। ਸਾਰੇ ਦੇਖੋ ਹੁਣ ਤੀਆਂ ਦਾ ਤਿਉਹਾਰ ਆ, ਸਾਰੇ ਮੇਰੇ ਵੀਰ ਆਪਦੀਆਂ ਭੈਣਾਂ ਨਾਲ ਜੋ ਵੀ ਜਿਹੜੇ ਗੁੱਸੇ ਮਸਾਲੇ ਨੇ, ਸਾਰੇ ਆਪਦੇ ਗੁੱਸੇ ਮਸਾਲੇ ਦੂਰ ਕਰਕੇ ਆਪਦੀਆਂ ਭੈਣਾਂ ਕੋਲ ਜ਼ਰੂਰ ਆਇਓ। ਅਤੇ ਭੈਣਾਂ ਨੂੰ ਕਿੰਨਾ ਚਾਅ ਚੜ੍ਹਦਾ, ਭੈਣਾਂ ਵੀ ਆਪਦਾ ਗੁੱਸਾ ਮਾਰਨ ਹੈ ਨਾ। ਅਤੇ ਜ਼ਰੂਰ ਆਪਦੇ ਵੀਰਾਂ ਦੇ ਰੱਖੜੀਆਂ ਬੰਨ੍ਹਿਓ, ਵੀਰ ਕਿਹੜਾ ਕਿਤੇ ਧਰੇ ਪਏ ਨੇ। ਅਤੇ ਦੇਖੋ ਜਿਹੜੇ ਮਾਵਾਂ ਦੇ ਪੁੱਤ ਤੁਰ ਗਏ ਉਹਨਾਂ ਨੂੰ ਪਤਾ ਗਾ ਭੈਣਾਂ ਨੂੰ ਵੀ ਵੀਰ ਕੀ ਚੀਜ਼ ਆ ਹੈ ਨਾ। ਅਤੇ ਵੀ ਜਿਉਂਦੇ ਨਾ ਵਿਛੋੜੇ ਪਾਓ, ਜਿਉਂਦੇ ਵਿਛੋੜੇ ਬਾਹਲੇ ਔਖੇ ਨੇ ਜਿਹੜੇ ਆਪਾਂ ਜਿਉਂਦੇ ਵਿਛੋੜੇ ਪਾ ਲੈਂਦੇ ਹਾਂ। ਅਤੇ ਸਾਰੇ ਮੇਰੇ ਭੈਣ ਭਾਈ ਵਧੀਆ ਤਿਉਹਾਰ ਮਨਾਓ, ਮਸਾਂ ਤਿਉਹਾਰ ਆਉਂਦੇ ਤਾਂ ਮਰ ਗਿਆਂ ਦੇ ਮੁੱਕ ਜਾਂਦੇ ਨੇ ਤਿਉਹਾਰ, ਜਿਹੜੇ ਵਗ ਜਾਂਦੇ ਇਸ ਦੁਨੀਆ ਤੋਂ ਉਹਦੇ ਤਿਉਹਾਰ ਰਹਿ ਜਾਂਦੇ ਆ ਹੈ ਨਾ। ਇੱਕ ਵੀ ਇਹ ਤਾਂ ਹੁਣ ਤਿਉਹਾਰ ਬਣਿਆ ਹੋਇਆ ਗਾ ਅਤੇ ਇੱਕ ਭਾਈ ਮਨਾਉਂਦਾ ਗਾ, ਕੀ ਕਰੇ ਅਗਲਾ ਸਾਲ ਨਹੀਂ ਮਨਾਊ, 6 ਮਹੀਨੇ ਨਹੀਂ ਮਨਾਊ, ਮਨਾਉਣੇ ਪੈਂਦੇ ਨੇ ਹੈ ਨਾ। ਜਿਉਂਦੇ ਜਮੀ ਨਾ ਵਿਛੋੜਾ ਪਾਓ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜਿਉਂਦੇ ਤਾਂ ਜਮਾਂ ਵਿਛੋੜਾ ਨਾ ਪਾਓ, ਨਾ ਭੈਣ ਨਾ ਭਾਈ। ਚਲੋ ਜੇ ਇੱਕ ਗੁੱਸੇ ਹੋ ਗਿਆ ਦੂਜਾ ਨਿਮ ਜੋ ਹੈ ਨਾ, ਨਿਮਣ ਨਾਲ ਆਪਣੀ ਕੋਈ ਉਹ ਨਹੀਂ ਹੁੰਦੀ ਵੀ ਕੋਈ ਆਪਾਂ ਛੋਟੇ ਹੋ ਜਾਂਦੇ ਹਾਂ। ਅਤੇ ਸਾਰੇ ਭੈਣ ਭਾਈ ਵਧੀਆ ਆਪਦਾ ਰਲ ਮਿਲ ਕੇ ਤਿਉਹਾਰ ਮਨਾਓ। ਅਤੇ ਤੀਆਂ 'ਚ ਹੁਣ ਭੈਣਾਂ ਕਰਨਗੀਆਂ ਉਡੀਕਾਂ ਵੀਰਾਂ ਦੀਆਂ, ਸੰਧਾਰੇ ਲੈ ਲੈ ਆਉਣਗੇ ਭਰਾ। ਚੜ੍ਹ ਗਿਆ ਸਾਉਣ ਦਾ ਮਹੀਨਾ, ਹੁਣ ਹੀ ਉਡੀਕਾਂ ਕਰਨ ਲੱਗ ਗਈਆਂ। ਅੱਗੇ ਤਾਂ ਅਗਲਾ ਦਿਨ ਦੇ ਦਿਨ ਜਾਂਦਾ, ਹੁਣ ਤਾਂ ਅਗਲਾ ਪਹਿਲਾਂ ਹੀ ਸੰਧਾਰਾ ਲੈ ਕੇ ਆ ਜਾਂਦਾ। ਜੇ ਸਾਉਣ ਚੜ੍ਹ ਜਾਂਦਾ, ਕਹਿੰਦੇ ਨੇ ਵੀ ਤਿਉਹਾਰ ਤਾਂ ਸਾਉਣ ਤੋਂ ਹੀ ਚੱਲ ਪੈਂਦਾ ਗਾ ਹੈ ਨਾ। ਹੁਣ ਭੈਣਾਂ ਬੀਬੀਆਂ ਦੀਆਂ ਮਾਈਆਂ ਸਾਰੀਆਂ ਪੀਪੇ ਲੈ ਲੈ ਬੱਸਾਂ 'ਚ, ਦੇਖਿਓ ਹੁਣ ਪੀਪਿਆਂ ਦਾ ਪੂਰਾ ਜ਼ੋਰ ਹੋਊ ਬੱਸਾਂ 'ਚ, ਬਿਸਕੁਟ ਕਢਾ ਕਢਾ ਲਿਆਉਣਗੀਆਂ, ਕੋਈ ਕੁਛ ਕੋਈ ਕੁਛ, ਕੋਈ ਮੱਠੀਆਂ ਬਣਾਊਗੀ, ਕੋਈ ਬਿਸਕੁਟ ਕਢਾਊਗੀ ਹੈ ਨਾ, ਵੀ ਆਪਾਂ ਧੀਆਂ ਕੋਲ ਲੈ ਕੇ ਚੱਲੀਏ। ਮਾਵਾਂ ਨੂੰ ਤਾਂ ਹੁੰਦਾ ਹੀ ਆ, ਭਰਜਾਈਆਂ ਬਹੁਤ ਵਧੀਆ ਹੁੰਦੀਆਂ, ਮਾਵਾਂ ਵਰਗੀਆਂ ਹੁੰਦੀਆਂ ਜਿਹਨੇ ਵਰਤਣਾ। ਆਪਣੇ ਤਾਂ ਭਾਈ ਵਧੀਆ, ਬਹੁਤ ਵਧੀਆ ਭਾਈ ਨੇ, ਬਹੁਤ ਵਧੀਆ ਭਰਜਾਈਆਂ ਨੇ। ਪਰਮਾਤਮਾ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ।
ਤੇ ਆਪਣਾ ਤਾਂ ਮਾੜਾ ਜਿਹਾ ਮੂੰਹ 'ਚੋਂ ਬੋਲ ਨਹੀਂ ਕੱਢਣ ਦਿੰਦੇ, ਔਖੇ ਹੋ ਕੇ ਚਾਹੇ ਸੌਖੇ ਹੋ ਕੇ, ਚਾਹੇ ਕਿਵੇਂ ਮਰਜ਼ੀ ਕਰਨ। ਆਪਾਂ ਕਦੇ ਔਖੇ ਵੀ ਨਹੀਂ ਕਰੇ, ਜੇ ਮੈਂ ਆਖਾਂ ਵੀ ਉਹਨਾਂ ਨੂੰ ਮੈਂ ਖਿਆਈ ਦਿੰਦੀ ਹਾਂ, ਆਪਾਂ ਕਦੇ ਖਿਆਈ ਵੀ ਨਹੀਂ ਦਿੱਤੀ। ਪਰਮਾਤਮਾ ਦਾ ਦਿੱਤਾ ਸਭ ਕੁਛ ਆਪਦੇ ਘਰੇ, ਰੰਗ ਲੱਗੇ ਹੋਏ ਨੇ। ਚਲੋ ਇੱਕ ਮੌਕੇ ਹੈ ਨਾ ਆਪਣਾ ਹੁੰਦਾ ਗਾ ਕਦੇ ਮੈਨੂੰ, ਪਰ ਜਵਾਬ ਨਹੀਂ ਉਹਨਾਂ ਨੇ ਹਜੇ ਤੱਕ ਦਿੱਤਾ। ਤੇ ਬਹੁਤ ਵਧੀਆ ਨੇ, ਮਾਲਕ ਆਈਂ ਮੋਹ ਪਿਆਰ ਬਣਾ ਕੇ ਰੱਖੇ ਉਹਨਾਂ ਨਾਲ। ਤੇ ਭੈਣੇ ਦੱਸਿਓ ਕਿਹੜੇ ਕਿਹੜੇ ਪਿੰਡੀਂ ਤੀਆਂ ਲੱਗਦੀਆਂ ਹੁੰਦੀਆਂ। ਬਹੁਤ ਪਿੰਡਾਂ 'ਚ ਤੀਆਂ ਲੱਗਣ ਲੱਗ ਗਈਆਂ ਨਾ, ਸਾਡੇ ਪਿੰਡ ਤੀਆਂ ਨਹੀਂ ਲੱਗਦੀਆਂ ਹੈਗੀਆਂ। ਕਿਸੇ ਨੇ ਉਪਰਾਲਾ ਨਹੀਂ ਕਰਿਆ ਤੀਆਂ ਦਾ। ਕਹਿ ਕੇ ਜੇ ਬਹਿ ਜਾਂਦੇ ਨੇ, ਐਤਕੀਂ ਤੀਆਂ ਲਾਵਾਂਗੇ, ਤੀਆਂ ਲਾਵਾਂਗੇ। ਤੀਆਂ ਦਾ ਹਜੇ ਕੋਈ ਮੂੰਹ ਸਿਰ ਨਹੀਂ ਹੈਗਾ। ਵਧੀਆ ਲੱਗਦੀਆਂ ਨੇ ਜੇ ਪੁਰਾਣਾ ਹੈ ਨਾ ਵਿਰਸਾ ਆ ਜੇ, ਸੱਭਿਆਚਾਰ ਬੱਚਿਆਂ ਨੂੰ ਪਤਾ ਲੱਗ ਜਾਂਦਾ ਪੁਰਾਣੀਆਂ। ਹੁਣ ਤਾਂ ਮੈਨੂੰ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਤੀਆਂ ਕੀ ਚੀਜ਼ ਆ ਕੁੜੀਆਂ ਨੂੰ। ਜਿਹੜੇ ਪਿੰਡਾਂ 'ਚ ਲੱਗਣ ਲੱਗ ਗਈਆਂ, ਵਧੀਆ ਨੇ, ਸਾਰੇ ਬੱਚਿਆਂ ਨੂੰ ਪਤਾ ਲੱਗਣ ਲੱਗ ਗਿਆ ਵੀ ਤੀਆਂ ਕੀ ਚੀਜ਼ ਆ। ਅੱਗੇ ਤੀਆਂ ਦੇਖੋ ਕਿੰਨੀਆਂ ਲੱਗਦੀਆਂ। ਭੈਣੇ ਆਪਾਂ ਤਾਂ ਆਪ ਨਹੀਂ ਕਦੇ ਗਏ ਸੀ ਤੀਆਂ 'ਚ, ਅਸੀਂ ਬਾਹਰ ਬਾਹਰ ਬੈਠੇ ਸੀ, ਕੋਈ ਜਾਣ ਨਹੀਂ ਸੀ ਦਿੰਦਾ। ਪਿੰਡ 'ਚ ਤੀਆਂ ਲੱਗਦੀਆਂ ਹੁੰਦੀਆਂ, ਕਹਿ ਦਿੰਦੇ ਕੀ ਕਰੋਗੇ, ਰਹਿਣ ਦਿਓ। ਆਪਾਂ ਤਾਂ ਆਪ ਨਹੀਂ ਕਦੇ ਤੀਆਂ ਤੂਆਂ ਦੇਖੀਆਂ ਸੀ। ਨਾ ਉਰੇ ਕੋਈ ਲਾਉਂਦਾ ਗਾ ਵੀ ਉਰੀ ਦੇਖ ਆਵਾਂਗੇ ਇੱਕ ਦਿਨ। ਜਦੋਂ ਹੋਰ ਪਿੰਡਾਂ 'ਚ ਲੱਗੀਆਂ ਹੁੰਦੀਆਂ ਨੇ, ਜੀਅ ਜਿਹਾ ਕਰਦਾ ਵੀ ਤੀਆਂ 'ਚ ਜਾਈਏ, ਹੈ ਨਾ। ਚਲੋ ਬੰਦੇ ਦਾ ਇੰਨੇ ਨਾਲ ਮਨ ਹੋਰ ਹੋ ਜਾਂਦਾ ਗਾ। ਚਲੋ ਜੀ, ਅੱਜ ਆਪਾਂ ਇੰਨੀ ਕੁ ਵੀਡੀਓ ਹੀ ਲੈ ਕੇ ਆਏ ਹਾਂ। ਵੀਡੀਓ ਲਾਇਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਬਹੁਤ ਘੱਟ ਕਰਦੇ ਹੋ ਲਾਇਕ, ਸ਼ੇਅਰ, ਸਬਸਕ੍ਰਾਈਬਰ। ਤੇ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।